ਤਾਂ ਅਗਲਾ ਜਿਹੜਾ ਡੇਢ ਸਾਲ ਹੈ, ਉਹ ਮੋਦੀ ਵਾਸਤੇ ਕੰਡਿਆਂ ਦੀ ਸੇਜ ਹੈ, ਦੇਸ਼ ਵਾਸਤੇ ਵੀ ਤੇ ਮੋਦੀ ਸਾਹਿਬ ਵਾਸਤੇ ਵੀ। ਦੇਸ਼ ਦੀ ਕੁੰਡਲੀ ਦੇ ਵਿੱਚ ਇਹ ਯੋਗ ਆ ਕਿ ਹਰ ਪ੍ਰਧਾਨ ਮੰਤਰੀ ਜਿਹੜਾ ਤੀਸਰੀ ਵਾਰ ਬਣ ਕੇ ਆਊਗਾ।
ਹੂੰ
ਹੁਣ ਤੱਕ ਤਿੰਨ ਆਏ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਤੇ ਮੋਦੀ ਸਾਹਿਬ।
ਹਾਂ ਮੋਦੀ ਸਾਹਿਬ ਆ ਗਏ ਨੇ।
ਜਵਾਹਰ ਲਾਲ ਨਹਿਰੂ ਸਾਹਿਬ ਜਦ ਤੀਜੀ ਵਾਰੀ ਆਏ, ਚੀਨ ਨੇ ਹਮਲਾ ਕੀਤਾ, ਭਾਰਤ ਹਾਰਿਆ, ਭਾਰਤ ਦਾ ਬਹੁਤ ਸਾਰਾ ਇਲਾਕਾ ਚੀਨ ਨੇ ਦੱਬਿਆ ਤੇ ਨਹਿਰੂ ਸਾਹਿਬ।
ਹੂੰ
ਇੰਦਰਾ ਤੀਸਰੀ ਵਾਰ ਆਈ, ਜੂਨ ਚੁਰਾਸੀ ਹੋਇਆ। ਸਾਰੇ ਪੰਜਾਬੀਆਂ ਦੇ, ਸਾਰੇ ਸਿੱਖਾਂ ਦੇ, ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਹੈ, ਸਾਰਿਆਂ ਦੇ ਮਨ ਤੇ ਇੱਕ ਇਸ ਤਰ੍ਹਾਂ ਦਾ ਜ਼ਖਮ ਹੈ ਜਿਹੜਾ ਉਹ ਕਦੇ ਭਰ ਨਹੀਂ ਸਕਦਾ।
ਹੂੰ
ਇਸੇ ਤਰ੍ਹਾਂ ਹੀ ਹੁਣ ਮੋਦੀ ਸਾਹਿਬ ਆਇਆ ਤੀਸਰੀ ਵਾਰ ਤੇ ਹੁਣ ਵੀ ਕੁਛ ਨਾ ਕੁਛ ਹੋਊਗਾ ਪੱਕਾ।
ਇਹਦੇ ਲਈ ਸਾਡੇ ਤੇ ਫਰਕ ਪਾਊਗਾ, ਆਮ ਲੋਕਾਂ ਤੇ ਫਰਕ ਪੈਣਾ ਹੈਗਾ।
ਜਦ ਜਦ ਸੈਂਟਰ ਗਵਰਨਮੈਂਟ ਜਿਹੜੀ ਆ ਸਟੇਬਲ ਨਹੀਂ ਹੋਊਗੀ ਤਾਂ ਲੋਕ ਹੈ ਜਿਹੜੇ ਬਿਜ਼ਨਸ ਹੈ ਜਿਹੜਾ ਦੇਸ਼ ਦਾ, ਉਹ ਵੀ ਸਟੇਬਲ ਨਹੀਂ ਰਹਿਣਾ।
ਹੂੰ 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 ਕੱਲ ਨਮਸਕਾਰ, ਮੈਂ abhikesar ਤੁਹਾਡੇ ਨਾਲ। ਸੋ ਜਿੱਥੇ ਕਿ ਹੁਣ ਪੰਜਾਬ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਚੋਣਾਂ ਹੋ ਗਈਆਂ ਨੇ ਤੇ ਜਿੱਤ ਜਿੱਥੇ ਕਿ ਭਾਜਪਾ ਸਰਕਾਰ ਵੱਲੋਂ ਕਿਹਾ ਜਾਂਦਾ ਸੀ ਕਿ ਚਾਰ ਸੌ ਪਾਰ, ਲੇਕਿਨ ਰਿਜ਼ਲਟ ਸਾਡੇ ਸਾਰੇ ਸਾਹਮਣੇ ਹੈ। ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਭਾਜਪਾ ਨੂੰ ਹਾਲੇ ਜਿੱਤ ਨਹੀਂ ਮਿਲੀ। ਆਮ ਆਦਮੀ ਪਾਰਟੀ ਸਰਕਾਰ ਬਹੁਤ ਘੱਟ ਕਹਿ ਲਓ ਕਿ ਉਹਨਾਂ ਦੇ ਕੋਲ ਵੀ ਐਮਪੀਜ਼ ਆਏ ਨੇ, ਕਾਂਗਰਸ ਜਿਹੜੇ ਕਹਿ ਲਓ ਕਿ ਜ਼ਿਆਦਾ ਐਮਪੀ ਉਹਨਾਂ ਦੇ ਕੋਲ ਰਹੇ ਨੇ। ਤੇ ਜੇ ਆਲ ਓਵਰ ਭਾਜਪਾ ਜਾਂ ਕਹਿ ਲਓ ਕਿ ਸੈਂਟਰ ਦੀ ਗੱਲ ਕਰੀਏ ਤਾਂ ਚਾਰ ਸੌ ਪਾਰ ਉਹਨਾਂ ਦੇ ਕੋਲ ਹਾਲੇ ਨਹੀਂ ਹੋਇਆ। ਸਾਡੇ ਨਾਲ Jyotish K Gopal ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਠੀਕ ਠਾਕ ਹੋ?
ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਆਦਾਬ। ਬਹੁਤ ਅੱਛੇ, ਬਿਲਕੁਲ ਬਿਲਕੁਲ
ਸਭ ਵਧੀਆ ਜੀ। ਚੋਣਾਂ ਹੋ ਗਈਆਂ ਜੀ ਹੁਣ ਪੰਜਾਬ ਦੇ ਵਿੱਚ। ਆਪਣੇ ਪੰਜਾਬ ਦੇ ਵੀ ਬਹੁਤ ਜ਼ਿਆਦਾ ਸਿਆਸਤ ਦਾ ਜਿਹੜਾ ਮਾਹੌਲ ਪੱਕਿਆ ਹੋਇਆ ਸੀਗਾ, ਉਹਦੇ ਨਾਲ ਨਾਲ ਜੇ ਆਪਾਂ ਆਲ ਓਵਰ ਪੂਰੇ ਸੈਂਟਰ ਦੀ ਗੱਲ ਕਰ ਲਈਏ, ਕਿਉਂਕਿ ਮੋਦੀ ਸਾਹਿਬ ਇੱਕ ਹਾਈਲਾਈਟਡ ਚਿਹਰਾ ਆ ਭਾਰਤ ਦੇਸ਼ ਦਾ, ਤੇ ਉਹਨਾਂ ਵੱਲੋਂ ਚਾਰ ਸੌ ਪਾਰ ਦਾ ਨਾਅਰਾ ਸੀਗਾ।
ਬਿਲਕੁਲ ਹੋ ਜੀ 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 ਹਾਂਜੀ ਹਾਂਜੀ ਹੂੰ ਹੂੰ
ਪੰਜਾਬ ਦੇ ਵਿੱਚ ਪੰਜ ਦੇ ਕੋਲ, ਪੰਜ ਛੇ ਦੇ ਕੋਲ ਰੈਲੀਆਂ ਹੋ ਗਈਆਂ ਸੀਗੀਆਂ।
ਜੀ।
ਪੰਜ ਵਾਰ ਪੰਜਾਬ 'ਚ ਇਸ ਵਾਰ ਲੋਕ ਸਭਾ ਚੋਣਾਂ ਵਿੱਚ ਪੰਜਾਬ 'ਚ ਸ਼ਿਰਕਤ ਕੀਤੀ ਮੋਦੀ ਸਾਹਿਬ ਨੇ ਖੁਦ, ਯੋਗੀ ਸਾਹਿਬ ਪਹੁੰਚੇ।
ਹੂੰ
ਤੁਸੀਂ ਪਹਿਲਾਂ ਜਦੋਂ ਤੁਹਾਡੇ ਨਾਲ ਇੰਟਰਵਿਊ ਹੋਇਆ ਸੀ, ਤੁਸੀਂ ਕਿਹਾ ਸੀਗਾ ਕਿ ਹਾਂਜੀ ਜੀ, ਮੋਦੀ ਸਾਹਿਬ ਦਾ ਜਿਹੜਾ ਕਾਰਜਕਾਲ ਹੈ ਨਾ, ਉਹ ਤੁਸੀਂ ਗਿਣਾਇਆ ਸੀਗਾ ਆਪਣੇ ਤਰੀਕੇ ਦੇ ਨਾਲ, ਤੇ ਚਾਰ ਸੌ ਪਾਰ ਚਲੋ ਤੁਸੀਂ ਵੀ ਕਿਹਾ ਸੀ ਕਿ ਨਹੀਂ ਹੋਣਾ, ਉਹ ਨਹੀਂ ਹੋਇਆ ਕਿਸੇ ਤਰੀਕੇ ਦੇ ਨਾਲ। ਹੁਣ ਕਿਵੇਂ ਦੇਖਦੇ ਹੋ? ਰਿਜ਼ਲਟ ਸਾਡੇ ਸਾਰੇ ਸਾਹਮਣੇ ਆ, ਹਰ ਇੱਕ ਨੇ ਦੇਖਿਆ ਕਿ ਗਿਣਤੀ ਕਿਸ ਤਰੀਕੇ ਨਾਲ ਚੱਲੀ ਹੈ, ਇੰਡੀਆ ਗਠਬੰਧਨ ਕਿਵੇਂ ਚੱਲਿਆ, ਭਾਜਪਾ ਸਰਕਾਰ ਕਿਵੇਂ ਚੱਲੀ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਜੋਤਿਸ਼ ਨੂੰ ਮਤਲਬ ਦਿਲਚਸਪੀ ਰੱਖਣ ਵਾਲੇ ਲੋਕ ਹੈ, ਉਹ ਜ਼ਿਆਦਾਤਰ ਇੱਕ YouTube channel ਹੈ, ਮੈਂ ਉਹਦਾ ਨਾਂ ਲੈ ਦਿੰਦਾ, ਕੋਈ ਸ਼ਰਮ ਵਾਲੀ ਗੱਲ ਨਹੀਂ,
ਹਾਂ ਹੂੰ ਹੂੰ ਓਕੇ
ਉਹਦੇ ਉੱਪਰ ਇੱਕ ਜੋਤਸ਼ੀ ਜੀ ਆਉਂਦੇ ਆ, ਰਾਜੀਵ ਜੀ।
ਹੂੰ ਅੱਛਾ ਜੀ।
ਉਹਨਾਂ ਦੇ ਪ੍ਰਸ਼ੰਸਕ ਸੀਗੇ ਬਹੁਤ ਸਾਰੇ ਲੋਕ ਕਿ ਉਹ ਕਹਿ ਰਹੇ ਸੀ ਕਿ ਭਾਜਪਾ ਸਰਕਾਰ ਬਣੂ ਨਹੀਂ ਬਣ ਸਕਦੀ ਕਿਸੇ ਵੀ ਹਾਲਤ 'ਚ, ਕਾਂਗਰਸ ਲੈਡ ਗਵਰਨਮੈਂਟ ਬਣੂਗੀ।
ਹੂੰ ਓਕੇ
ਮੇਰੇ ਮਿੱਤਰ ਵੀ ਕਈ ਮੇਰੇ ਨਾਲ ਇਸ ਗੱਲ ਨੂੰ ਲੈ ਕੇ ਬਹਿਸਦੇ ਸੀਗੇ।
ਹੂੰ
ਮੈਂ ਇਹ ਕਹਿ ਰਿਹਾ ਸੀ ਕਿ ਨਹੀਂ ਬਣ ਸਕਦੀ, ਜੋ ਮੋਦੀ ਹੀ ਬਣੂਗਾ, ਪਰ ਬਣੂਗਾ ਸਪੋਰਟ ਨਾਲ, ਮਤਲਬ ਆਪਣੇ ਦਮ ਤੇ ਦੋ ਸੌ ਬਹੱਤਰ ਅਗਰ ਲੈ ਜਾਊਗਾ ਤਾਂ ਉਹ ਬਹੁਤ ਵੱਡੀ ਗੱਲ ਹੋਊਗੀ।
ਹੂੰ ਹੂੰ
ਉਹੀ ਗੱਲ ਹੋਈ, ਉਹਦੇ ਕੋਲ ਦੋ ਸੌ ਬਹੱਤਰ ਵੀ ਪੂਰੀਆਂ ਨਹੀਂ ਹੈ।
ਹੂੰ ਹੂੰ ਹੂੰ
ਹੁਣ ਉਹਨੂੰ ਚੰਦਰ ਬਾਬੂ ਨਾਇਡੂ, ਨਿਤੀਸ਼ ਕੁਮਾਰ ਜਾਂ ਆਸੇ-ਪਾਸੇ ਤੋਂ ਸਹਾਰਾ ਲੈਣਾ ਪੈ ਰਿਹਾ।
ਜੀ ਜੀ
ਸੋ ਇਹ ਤਾਂ ਆਪਣੇ ਦੇਸ਼ ਦੇ ਸਟਾਰ ਹੈ, ਜਿਹੜੀ ਦੇਸ਼ ਦੀ ਕੁੰਡਲੀ ਹੈ ਉਹਦੇ ਵਿੱਚ ਉਹਨੂੰ ਤੇ ਮੋਦੀ ਦੀ ਕੁੰਡਲੀ ਨੂੰ ਜਦੋਂ ਆਪਾਂ ਮਿਲਾ ਕੇ ਦੇਖਦੇ ਆ ਨਾ, ਤਾਂ ਅਗਲਾ ਜਿਹੜਾ ਡੇਢ ਸਾਲ ਹੈ ਉਹ ਮੋਦੀ ਵਾਸਤੇ ਕੰਡਿਆਂ ਦੀ ਸੇਜ ਹੈ।
ਹੂੰ ਹੁਣ ਤੋਂ ਸ਼ੁਰੂ ਹੋ ਜਾਣਾ।
ਬਿਲਕੁਲ, ਦੇਸ਼ ਵਾਸਤੇ ਵੀ ਤੇ ਮੋਦੀ ਸਾਹਿਬ ਵਾਸਤੇ ਵੀ। ਹਰ ਪ੍ਰਧਾਨ ਮੰਤਰੀ ਦੇਸ਼ ਦੀ ਕੁੰਡਲੀ ਦੇ ਵਿੱਚ ਇਹ ਯੋਗ ਆ ਕਿ ਹਰ ਪ੍ਰਧਾਨ ਮੰਤਰੀ ਜਿਹੜਾ ਤੀਸਰੀ ਵਾਰ ਬਣ ਕੇ ਆਊਗਾ।
ਹੂੰ
ਹੁਣ ਤੱਕ ਤਿੰਨ ਆਏ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਤੇ ਮੋਦੀ ਸਾਹਿਬ।
ਹਾਂ, ਮੋਦੀ ਸਾਹਿਬ ਆ ਗਏ ਨੇ।
ਜਵਾਹਰ ਲਾਲ ਨਹਿਰੂ ਸਾਹਿਬ ਜਦ ਤੀਜੀ ਵਾਰੀ ਆਏ, ਚੀਨ ਨੇ ਹਮਲਾ ਕੀਤਾ, ਭਾਰਤ ਹਾਰਿਆ, ਭਾਰਤ ਦਾ ਬਹੁਤ ਸਾਰਾ ਇਲਾਕਾ ਚੀਨ ਨੇ ਦੱਬਿਆ ਤੇ ਨਹਿਰੂ ਸਾਹਿਬ ਉੱਪਰ ਚਲੇ ਗਏ।
ਹੂੰ ਹੂੰ
ਇੰਦਰਾ ਤੀਸਰੀ ਵਾਰ ਆਈ, ਜੂਨ ਚੁਰਾਸੀ ਹੋਇਆ।
ਹੂੰ
ਸਾਰੇ ਪੰਜਾਬੀਆਂ ਦੇ, ਸਾਰੇ ਸਿੱਖਾਂ ਦੇ, ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਹੈ, ਸਾਰਿਆਂ ਦੇ ਮਨ ਤੇ ਇੱਕ ਇਸ ਤਰ੍ਹਾਂ ਦਾ ਜ਼ਖਮ ਹੈ ਜਿਹੜਾ ਉਹ ਕਦੇ ਭਰ ਨਹੀਂ ਸਕਦਾ।
ਹੂੰ
ਹਮਲਾ ਹੋਇਆ, ਇੰਦਰਾ ਗਾਂਧੀ ਦੀ ਮੌਤ ਹੁੰਦੀ ਹੈ। ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਸਿੱਖ ਵਿਰੋਧੀ ਦੰਗੇ ਹੋਏ, ਉਹਦੇ ਵਿੱਚ ਕਿੰਨਾ ਸਿੱਖਾਂ ਦਾ ਲਾਸ ਹੋਇਆ।
ਦੰਗੇ ਹੋ ਗਏ ਜੀ। ਹੂੰ
ਇਸੇ ਤਰ੍ਹਾਂ ਹੀ ਹੁਣ ਮੋਦੀ ਸਾਹਿਬ ਆਇਆ ਤੀਸਰੀ ਵਾਰ ਤੇ ਹੁਣ ਵੀ ਕੁਛ ਨਾ ਕੁਛ ਹੋਊਗਾ ਪੱਕਾ।
ਕਿਉਂਕਿ ਕਹਿੰਦੇ ਕਿ ਹੈਟ੍ਰਿਕ ਬਹੁਤ ਸਮੇਂ ਬਾਅਦ ਹੋਈ, ਜਿਵੇਂ ਕਿ ਆਪਾਂ ਕਿਹਾ ਕਿ ਜਵਾਹਰ ਲਾਲ ਨਹਿਰੂ ਹੋ ਗਏ, ਫਿਰ ਇੰਦਰਾ ਗਾਂਧੀ ਹੋ ਗਏ, ਤੇ ਹੁਣ ਨਰਿੰਦਰ ਮੋਦੀ। ਲੇਕਿਨ ਜਿੱਥੋਂ ਕਿ ਲੋਕਾਂ ਦਾ ਕਹਿਣਾ ਸੀਗਾ, ਹਾਲਾਂਕਿ ਜੇ ਕਿਸੇ ਨੂੰ ਪੁੱਛੀਏ ਕਿ ਹਾਂਜੀ ਕਿਹੜੀ ਸਰਕਾਰ ਬਣੂਗੀ, ਲੋਕ ਕਹਿੰਦੇ ਸੀਗੇ ਕਿ ਹਾਂਜੀ ਜੀ ਮੋਦੀ ਸਰਕਾਰ ਹੀ ਆਊਗੀ, ਲੇਕਿਨ ਰਿਜ਼ਲਟ ਅਕੋਰਡਿੰਗਲੀ ਉਹ ਕਿਤੇ ਨਾ ਕਿਤੇ ਜਿਹੜਾ ਪਲੜਾ ਸੀਗਾ ਡਾਵਾਂਡੋਲ ਹੋ ਰਿਹਾ ਸੀਗਾ ਕਿ ਨਹੀਂ ਯਾਰ ਕਿਤੇ ਕੁਝ ਹੋ ਨਾ ਜਾਵੇ। ਸੋ ਇਹ ਤੀਸਰੀ ਵਾਲੀ ਹੈਟ੍ਰਿਕ ਜਿਹੜੀ ਸੀਗੀ ਮੁਸ਼ਕਿਲ ਲੱਗਦੀ ਜ਼ਰੂਰ ਸੀਗੀ, ਪਰ ਫਿਰ ਵੀ ਇੱਕ ਟਰਸਟ ਸੀਗਾ ਕਿ ਹਾਂਜੀ ਸਰਕਾਰ ਬਣਦੀ ਕਾਊਂਟਿੰਗ ਅਕੋਰਡਿੰਗਲੀ ਬਣ ਜਾਣੀ ਹੈ ਇੱਧਰਲੀ।
ਨਹੀਂ, ਮੈਂ ਕਾਊਂਟਿੰਗ ਦਾ ਨਹੀਂ, ਮੈਨੂੰ ਉਹਦੇ ਬਾਰੇ ਮੈਨੂੰ ਸਮਾਜਿਕ ਗਿਆਨ ਨਹੀਂ ਹੈਗਾ।
ਅੱਛਾ।
ਜੋਤਿਸ਼ ਦੇ ਸਟਾਰ ਜੋ ਕਹਿੰਦੇ ਸੀ ਉਹ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ, ਮੈਂ ਹੁਣ ਵੀ ਸ਼ੇਅਰ ਕਰ ਰਿਹਾ ਕਿ ਆਉਣ ਵਾਲਾ ਡੇਢ ਸਾਲ ਜਿਹੜਾ ਹੈ ਉਹ ਕੰਡਿਆਂ ਦੀ ਸੇਜ ਆ, ਦੇਸ਼ ਲਈ ਵੀ, ਮੋਦੀ ਸਾਹਿਬ ਲਈ।
ਹੂੰ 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 ਇਹਦੇ ਲਈ ਸਾਡੇ ਤੇ ਫਰਕ ਪਾਊਗਾ, ਆਮ ਲੋਕਾਂ ਤੇ ਫਰਕ ਪੈਣਾ ਇਹਦਾ?
ਜਦ ਜਦ ਸੈਂਟਰ ਗਵਰਨਮੈਂਟ ਜਿਹੜੀ ਹੈ ਸਟੇਬਲ ਨਹੀਂ ਹੋਊਗੀ ਤਾਂ ਲੋਕ ਹੈ ਜਿਹੜੇ ਬਿਜ਼ਨਸ ਹੈ ਜਿਹੜਾ ਦੇਸ਼ ਦਾ ਉਹ ਵੀ ਸਟੇਬਲ ਨਹੀਂ ਰਹਿਣਾ।
ਹੂੰ ਹੂੰ ਹੂੰ
ਬਾਹਰੋਂ ਫੋਰਨ ਡਾਇਰੈਕਟ ਇਨਵੈਸਟਮੈਂਟ ਜਿਹਨੂੰ ਐਫ ਡੀ I ਆਪਾਂ ਕਹਿੰਦੇ ਆ, ਉਹ ਨਿਵੇਸ਼ਕ ਹੈ ਜਿਹੜੇ ਜਿੱਥੇ ਜਿਹੜੇ ਦੇਸ਼ ਦੇ ਵਿੱਚ ਅਸਥਿਰਤਾ ਹੁੰਦੀ ਹੈ ਉੱਥੋਂ ਆਪਦਾ ਪੈਸਾ ਚੱਕ ਲੈਂਦੇ ਆ।
ਹੂੰ
ਠੀਕ ਹੈ ਨਾ? ਵਿਕਾਸ ਤਾਂ ਉਹਦੇ ਨਾਲ ਹੋਣਾ ਵੀ ਬਾਹਰੋਂ ਪੈਸਾ ਕਿੰਨਾ ਆ ਰਿਹਾ।
ਬਾਹਰ ਹਾਂ ਡੈਫੀਨਿਟਲੀ, ਪਰ ਜੇ
ਹਾਂ, ਸੋ ਉਹਦੇ ਨਾਲ ਸ਼ੇਅਰ ਮਾਰਕੀਟ ਅਪ ਡਾਊਨ ਹੋਣੀ ਹੁੰਦੀ ਆ।